ਦੇ ਨਾਲ ਮੋਢੇ ਦੇ ਨਾਲ
ਸੰਗਤ ਆ ਰਹੀ ਆ, ਇਹਨਾਂ ਦੇ ਹੱਥ ਨੂੰ ਸਾਈਡ ਤੇ ਬਾਬਾ ਜੀ ਲਵਾਈ ਜਾਣ।
ਸਮਾਜ ਦੇ ਨਾਲ
ਲਾਓ ਜੀ, ਲਾਓ ਭਾਈ, ਸਾਈਡ ਤੇ ਲਾਓ ਗੱਡੀ, ਲਾਓ ਸਾਈਡ ਤੇ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਰੀਆਂ ਸੰਗਤਾਂ ਪਹਿਲਾਂ ਪਾਣੀ ਛਕਣ, ਠੰਡਾ ਠੰਡਾ ਜਲ ਲੱਗਾ ਹੋਇਆ, ਠੰਡਾ ਜਲ ਛਕ ਕੇ ਉਸ ਤੋਂ ਬਾਅਦ ਪੰਡਾਲ ਦੇ ਵਿੱਚ ਬਹਿ ਕੇ ਆਪਾਂ ਹੋਰ ਆਰਾਮ ਨਾਲ ਸੁਣਾਂਗੇ।
ਸੂਬਾ ਪ੍ਰਧਾਨ ਸੋ ਸੰਤ ਸਿੰਘ ਰੰਧਾਵਾ, ਪਿੰਡ
ਪਾਣੀ।
ਪਿੰਡ ਫਰੀਦਸਰਾਏ ਤੋਂ ਜੋਗਿੰਦਰ ਸਿੰਘ ਬਾਬਾ ਗਿੰਦਾ ਜੀ, ਸੋ ਉਹ ਵੀ ਸਮੁੱਚੀ ਟੀਮ ਦੇ ਨਾਲ ਪਹੁੰਚੇ ਨੇ ਇੱਥੇ ਫਰੀਦਸਰਾ ਤੋਂ।
ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ।
ਮੁਗਲਾਂ ਦੇ ਨਾਲ ਮੁਕਾਬਲਾ ਕੀਤਾ, ਸ਼ਹੀਦੀਆਂ ਪਾਈਆਂ। ਉਹ ਨੇ ਯੋਧੇ, ਇਹ ਵਿਕਾਊ ਯੋਧੇ ਨਹੀਂ। ਗੱਲ ਕਰਦੇ ਆ, ਪੈਸੇ ਨਾਲ ਧਰਤੀ ਮਿਲ ਜਾਂਦੀ, ਪੈਸੇ ਨਾਲ ਤਾਂ ਧਰਤੀ ਮਿਲ ਜਾਂਦੀ, ਅਸਮਾਨ ਖਰੀਦਿਆ ਨਹੀਂ ਜਾਂਦਾ। ਮੈਂ ਪੁੰਨੂ ਜੀ, ਸ਼ਾਇਦ ਮੇਰੀ ਕੋਈ ਵੀਡੀਓ ਤੁਹਾਡੇ ਤੱਕ ਪਹੁੰਚੇ। ਇਹ ਉਹ ਯੋਧੇ ਆ, ਧਿਆਨ ਨਾਲ ਗੱਲ ਸੁਣ ਲਈ। ਪੈਸੇ ਨਾਲ ਧਰਤੀ ਮਿਲ ਜਾਂਦੀ, ਅਸਮਾਨ ਖਰੀਦੇ ਨਹੀਂ ਜਾਂਦੇ। ਪੈਸੇ ਨਾਲ ਗ੍ਰੰਥ ਤਾਂ ਮਿਲ ਜਾਂਦੇ, ਭਗਵਾਨ ਖਰੀਦੇ ਨਹੀਂ ਜਾਂਦੇ। ਪੈਸੇ ਨਾਲ ਧਰਤੀ ਮਿਲ ਜਾਂਦੀ, ਅਸਮਾਨ ਖਰੀਦਿਆ ਨਹੀਂ ਜਾਂਦਾ। ਪੈਸੇ ਨਾਲ ਗ੍ਰੰਥ ਤਾਂ ਮਿਲ ਜਾਂਦੇ, ਭਗਵਾਨ ਖਰੀਦਿਆ ਨਹੀਂ ਜਾਂਦਾ।
ਸਾਰੇ ਇੱਥੇ ਬਾਬਾ ਸਾਹਿਬ ਜੀ ਦੇ ਪ੍ਰੋਗਰਾਮ ਤੇ ਇੱਥੇ ਸਾਰੀਆਂ ਸੰਗਤਾਂ ਦੇ ਆਉਣ ਤੇ ਬਹੁਤ ਧੰਨਵਾਦ। ਸਾਰੇ ਮੇਰੇ ਇੱਥੇ ਵੀਰ ਬੈਠੇ ਨੇ, ਦੂਰੋਂ ਦੂਰੋਂ ਆਏ ਆ, ਇਹਨਾਂ ਦਾ ਬਹੁਤ ਧੰਨਵਾਦ ਆ।
ਬਾਕੀ ਲਖਵਿੰਦਰ ਭਾਜੀ ਗੱਲ ਕਰਦੇ ਸੀਗੇ ਵੀ ਜਿਹੜੇ ਬਾਬਾ ਸਾਹਿਬ ਦੀ ਸੋਚ ਤੇ ਚੱਲਦੇ ਆ ਨਾ, ਉਹ ਕਦੇ ਪਿੱਛੇ ਨਹੀਂ ਹਟਦੇ, ਨਾ ਉਹਨਾਂ ਨੂੰ ਕੋਈ ਘਾਟਾ ਹੀ ਆ, ਠੀਕ ਨਹੀਂ? ਕੁਛ ਕੁ ਬੰਦੇ ਇਦਾਂ ਦੇ ਆ, ਮੈਂ ਚਲੋ ਬੋਲਣਾ ਤਾਂ ਨਹੀਂ ਸੀ, ਪਰ ਉਹ ਨਾ ਤਾਂ ਮੈਨੂੰ ਚਲੋ ਇੰਨਾ ਬੁਲਾਰਾ ਹੀ ਆ, ਪਰ ਕੁਛ ਨਾ ਦਿਲ 'ਚ ਉਬਾਲੇ ਬਹੁਤ ਜ਼ਿਆਦੇ ਆ। ਉਬਾਲੇ ਇਦਾਂ ਦੇ ਆ ਕਿ ਕੁਛ ਕੁ ਅੱਜ ਪੰਦਰਾਂ ਕੁ ਦਿਨ ਵੀਹ ਵੀਹ ਦਿਨ ਹੋ ਗਏ ਇਸ ਗੱਲ ਨੂੰ, ਫੇਸਬੁੱਕ ਤੇ ਵੀਡੀਓ ਚੱਲਦੀ ਆ ਇੱਕ ਪੰਨੂ ਦੀ। ਉਹ ਕਹਿੰਦਾ ਸੀ ਵੀ ਚੌਦਾਂ ਤਰੀਕ ਨੂੰ ਨਾ ਇਹ ਜਿਹੜੇ ਬਾਬਾ ਸਾਹਿਬ ਦੇ ਜਿੰਨੇ ਸਟੈਚੂ ਲੱਗੇ ਆ, ਉਹ ਇਹ ਤੋੜ ਦਿਓ ਸਾਰੇ। ਇਹ ਇੰਨੀ ਕੁ ਅੱਗ ਲੱਗੀ ਦਿਲ ਦੇ ਵਿੱਚ ਵੀ ਤੂੰ ਕੈਨੇਡਾ ਦੇ ਵਿੱਚ, ਇੰਗਲੈਂਡ 'ਚ ਬਾਹਰ ਬੈਠਾ, ਇੱਥੇ ਗੱਲਾਂ ਮਾਰੀ ਜਾਂਦਾ ਇੱਥੇ ਵੀ ਜਿੰਨੇ ਸਟੈਚੂ ਲੱਗੇ ਹੋਏ ਆ ਇੱਥੇ ਚੌਦਾਂ ਤਰੀਕ ਨੂੰ ਤੋੜ ਦਿਓ। ਮੈਂ ਤੈਨੂੰ ਹਿੱਕ ਥਾਪੜ ਕੇ ਕਹਿਣਾ ਵੀ ਇੱਥੇ ਹੁੰਦਾ ਤੂੰ ਤਾਂ ਇੱਥੇ ਟਾਈਮ ਪਾ ਜੇ ਪਾਉਣਾ, ਜੇ ਕਿਤੇ ਹੱਥ ਲਾਉਣਾ ਉਹਨੂੰ ਤਾਂ। ਜੇ ਸਟੈਚੂ ਤੋੜਦੇ ਤੂੰ ਇਦਾਂ ਉਂਗਲ ਵੀ ਕਰ ਜਾਣਾ ਤੇ ਬਾਬਾ ਸਾਹਿਬ ਦੇ ਸਵਿਚ ਵੱਲ ਨੂੰ, ਤੇ ਅਸੀਂ ਵਾਲਮੀਕ ਸਮਾਜ ਨੂੰ ਮੰਨ ਜਾਂਗੇ ਹਾਂ ਵੀ ਸਹੀ ਆ ਗੱਲਾਂ ਇਹ। ਪਰ ਇਦਾਂ ਦੀਆਂ ਚੰਗਿਆੜੀਆਂ ਜਿਹੜੀਆਂ ਲਾ ਕੇ ਲੋਕੀ ਆਸੇ-ਪਾਸੇ ਸਾਰੇ ਹੋ ਜਾਂਦੇ ਆ, ਠੀਕ ਨਹੀਂ? ਉਹ ਜਿਸ ਇਨਸਾਨ ਨੇ ਬੱਤੀ ਡਿਗਰੀਆਂ ਕਰਕੇ ਸਾਨੂੰ ਬਹੁਤ ਸਾਨੂੰ ਸਿਰ ਤੇ ਪੱਗ ਬੰਨ੍ਹਣ ਦਾ, ਪੜ੍ਹਨ ਦਾ, ਲਿਖਣ ਦਾ, ਭੈਣਾਂ ਨੂੰ ਚੁੰਨੀਆਂ ਸਿਰਾਂ ਤੇ ਲੈਣ ਦਾ ਹੱਕ ਦਿੱਤਾ, ਤੇ ਉਹਨਾਂ ਨੂੰ ਉਹਨਾਂ ਨੂੰ ਕਹਿੰਦੇ ਆ ਵੀ ਇਹ ਕੌਣ ਆ, ਇਹ ਤੇ ਜਾ ਕੇ ਆ ਗਿਆ ਵੀ ਇਹਨਾਂ ਦਾ ਗੁਰੂ ਨਹੀਂ ਇਹ ਵਾਲਮੀਕ ਸਮਾਜ ਦਾ, ਠੀਕ ਹੈ ਕਿ ਨਹੀਂ? ਇਹ ਜਿਹੜੀਆਂ ਇਦਾਂ ਦੇ ਚੰਗਿਆੜੇ ਲੋਕੀ ਛੱਡਦੇ ਆ ਨਾ, ਜੇ ਤਾਂ ਉਹਦੇ 'ਚ ਪੰਨੂ 'ਚ ਹਿੰਮਤ ਹੈ ਤੋ ਆਣ ਕੇ ਦੱਸ ਦੇਵੇ ਵੀ ਹਾਂ ਜੇ ਮੇਰੇ 'ਚ ਜੁਰਤ ਸੀ ਤੇ ਮੈਂ ਢਾਹ ਜਾ ਕੇ ਉਂਗਲ ਜਾ ਕੇ ਲਾ ਕੇ ਦਿਖਾਤੀ ਹੈ, ਠੀਕ ਨਹੀਂ? ਤੇ ਫਿਰ ਤੈਨੂੰ ਦੱਸ ਦੂਗਾ ਸਾਲ ਜਾ ਕੇ ਸਮਾਜ, ਵਾਲਮੀਕ ਸਮਾਜ ਤੈਨੂੰ ਦੱਸ ਦੂਗਾ ਵੀ ਕੋਈ ਦਮ ਹੈ ਵਾਲਮੀਕ ਸਮਾਜ ਦੇ ਵਿੱਚ। ਹੋਇਆ ਵੀ ਮੈਂ ਵਾਲਮੀਕ ਸਮਾਜ ਦੇ ਮੈਂ ਗੁੱਟ ਵੱਢਣੇ ਆ, ਤੇ ਫਿਰ ਉਹਨੂੰ ਡੱਲੇ ਦੋ ਵਾਰੀ ਫਿਰ ਪੂਰਾ ਸਬਕ ਸਿਖਾਇਆ, ਉਹ ਹੱਲੇ ਤੱਕ ਦਿਸਿਆ ਨਹੀਂ ਕਿੱਥੇ ਆ ਉਹ। ਏਦਾਂ ਕਿਸੇ ਨਾਲ ਪੰਨੂ ਨਾਲ ਹੋਣੀ ਆ ਵੀ ਉਹ ਵੀ ਏਦਾਂ ਚੰਗਿਆੜੀਆਂ ਛੱਡ ਦਿੰਦਾ ਤੇ ਬਸ ਠੀਕ ਠਾਕ ਆ। ਏਦਾਂ ਨਾ ਕੁਛ ਹੋਣਾ ਵਾ, ਨਾ ਕੁਛ ਵਾਲਮੀਕ ਸਮਾਜ ਏਦਾਂ ਹੋਣ ਦਊਗਾ। ਔਰ ਜਿੰਨੇ ਵੀ ਮੇਰੇ ਇੱਥੇ ਭੈਣ ਭਰਾ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿੱਦਾਂ ਲਖਵਿੰਦਰ ਭਾਈ।
ਥੋੜਾ ਜਿਹਾ ਜਵਾਨ ਹੋਇਆ ਤੇ ਉਹ ਆਪਣੀ ਮਾਂ ਤੋਂ ਨਫ਼ਰਤ ਕਰਨ ਲੱਗ ਪਿਆ ਵੀ ਮੇਰੀ ਮਾਂ, ਜਦੋਂ ਮਾਂ ਨੇ ਰੋਟੀ ਬਣਾਉਣ ਜਾਣਾ ਸਕੂਲੇ, ਤੇ ਉਹਨੇ ਕਹਿਣਾ, ਤੂੰ ਮੇਰੇ ਮਗਰ ਨਾ ਆਇਆ ਕਰ ਮੈਨੂੰ।